ਵਡੋ ਬੜਾ ਵਡ ਮੇਦਨੀ ਸਿਰੇ ਸਿਰ ਧੰਦੇ ਲਾਇੰਦਾ। ਨਜ਼ਰ ਪੱਠੀ ਜੇ ਕਰੇ ਸੁਲਤਾਨਾ ਘਾਉ ਕਰੇ। ਪਰਮੇਸ਼ਰ ਵੱਡਾ, ਉਹਦਾ ਨਾਮ ਵੀ ਵੱਡਾ ਹੈ। ਉੱਚੇ ਉੱਪਰ ਉੱਚਾ ਨਾਉ, ਉਹ ਵੱਡਾ, ਉਹਦਾ ਨਾਮ ਵੀ ਵੱਡਾ। ਜਿਹੜੇ ਉਸ ਦੇ ਨਾਮ ਨੂੰ ਜਪਦੇ ਨੇ ਉਹ ਵੀ ਵੱਡੇ ਬਣ ਜਾਇਆ ਕਰਦੇ ਨੇ। ਇਸ ਕਰਕੇ ਰੱਬ ਦੇ ਪਿਆਰਿਆਂ ਦਾ, ਸਾਧੂਆਂ ਦਾ, ਉਹਨਾਂ ਦਾ ਸਤਿਕਾਰ ਹੋਇਆ ਕਰਦਾ। ਰੱਬ ਦੇ ਭੇਜੇ ਆਉਂਦੇ, ਰੱਬ ਦਾ ਰੂਪ ਹੁੰਦੇ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵਨ ਦੇ ਵਿਛੜੇ ਉਹ ਮੋਇਆ ਨਾ ਜਾਈ ਛੋੜ। ਨਾਮ ਰਹੇਗਾ ਰਹਿਣਗੇ ਸਾਧੂ, ਬਾਕੀ ਸਾਰੀ ਝੂਠੀ ਦੁਨੀਆ। ਰਹੇਗਾ ਰਹਿਣਗੇ ਸਾਧੂ, ਬਾਕੀ ਸਾਰੀ ਝੂਠੀ ਦੁਨੀਆ।